ਮੈਂ ਹਮ ਲਕੀਸ਼ਿੰਗ ਜੀ ਦਾ ਅੱਜ ਅਸੀਂ ਪਹੁੰਚੇ ਹਾਂ ਜਨਤਾ ਦਲ ਯੂਰ ਦੇ ਜਨਰਲ ਸਕੱਤਰ ਪੰਜਾਬ ਦੇ ਗਿਲ ਸਾਹਿਬ ਅੱਜ ਆਪ ਅਨਾਂ ਨਾਲ ਗੱਲਬਾਤ ਕਰਦੇ ਹਾਂ ਹਣੀ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਾਬ ਲਕੀਸ਼ਿੰਗ ਜੀ ਆਪ ਜੀ ਦੇ ਚੈਨਲ ਦਾ ਔਰ ਮੈਨੇਜਮੈਂਟ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੰਜਾਬ ਦੇ ਅਹਿਮ ਮੁੱਦੇ ਨਸ਼ੇ ਨੂੰ ਲੈ ਕੇ ਅੱਜ ਸਾਡੇ ਨਾਲ ਗੱਲਬਾਤ ਕਰਨ ਲਈ ਸਮਾਂ ਕੱਢਿਆ ਜੀ ਹਾਂਜੀ ਸਰ ਜੋ ਪੰਜਾਬ ਚ ਨਸ਼ਾ ਚੱਲ ਰਿਹਾ ਉਹਦੇ ਬਾਰੇ ਕੀ ਗੱਲਬਾਤ ਹੈ ਦੇਖੋ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵਾ ਨਸ਼ੇ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਵਾ ਅੱਜ ਘਰ ਘਰ ਨਸ਼ੀੜੀ ਪੈਦਾ ਹੋ ਰਹੇ ਆ ਭਾਵੇਂ ਕਿ ਡੀਜੀਪੀ ਪੰਜਾਬ ਮੁੱਖ ਮੰਤਰੀ ਸਾਹਿਬ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਔਰ ਸਮੂਹ ਐਸਐਚਓ ਸਹਿਬਾਨ ਇਹ ਗੱਲ ਦਾ ਦਾਅਵਾ ਕਰ ਰਹੇ ਪੀ ਅਸੀਂ ਬੜੀ ਸ਼ਕਤੀ ਨਾਲ ਦੂਦੀਨ ਬਾਹਰੇ ਆ ਜਿਹੜੀ ਪੈਰ ਨਾਪਦੇ ਆ ਨਸ਼ੇੜੀਆਂ ਦੀ ਤਸ਼ਕਰਾ ਦੀ ਪਰ ਜੋ ਸਚਾਈ ਇਹ ਹੈ ਵੀ ਉਹਨਾਂ ਦੇ ਦਾਅਵਿਆਂ ਦੀ ਫੂਕ ਕੱਢਦੇ ਉਹ ਲੋਕ ਨੇ ਜਿਹੜੇ ਨਸ਼ਿਆਂ ਦੇ ਨਾਲ ਮਰ ਰਹੇ ਨੇ ਸਿਰਿੰਜਾ ਲਾ ਕੇ ਮਰ ਰਹੇ ਨੇ ਜੋ ਘਰ ਇਸ ਵੇਲੇ ਤਬਾਹ ਹੋ ਚੁੱਕੇ ਨੇ ਉਹ ਇਸ ਗੱਲ ਦਾ ਗਵਾਹ ਹੈ ਸਰਕਾਰ ਔਰ ਪੁਲਿਸ ਪ੍ਰਸ਼ਾਸਨ ਨਸ਼ੇ ਨੂੰ ਰੋਕਣ ਤੇ ਪੰਜਾਬ ਚੋ ਪੂਰੀ ਤਰ੍ਹਾਂ ਫੇਲ ਹੋ ਚੁੱਕਾ ਹੈ ਜਨਤਾਧਰ ਯੂनाइटेड ਪੰਜਾਬ ਦੇ ਜਨਰਲ ਸੈਕਟਰੀ ਦੇ ਤੌਰ ਤੇ ਮੈਂ ਸਦਨਾਨ ਸਿੰਘ ਗਿੱਲ ਅੱਜ ਤੁਹਾਡੇ ਚੈਨਲ ਦੇ ਮਾਧਮ ਰਾਹੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਡੀਜੀਪੀ ਪੰਜਾਬ ਨੂੰ ਅਪੀਲ ਕਰਾਂਗਾ ਲੋਕ ਖੇਤਰ ਦੇ ਵਿੱਚ ਵੀ ਉਹ ਆਲ ਪਾਰਟੀਆਂ ਨਾਲ ਮੀਟਿੰਗ ਕਰਕੇ ਚਾਹੇ ਉਹ ਪਾਰਟੀ ਖੇਤਰੀ ਆ ਚਾਹੇ ਉਹ ਪਾਰਟੀ ਕੌਮੀ ਆ ਇੱਕ ਠੋਸ ਨੀਤੀ ਬਣਾਈ ਜਾਵੇ ਤਾ ਕਿ ਪੰਜਾਬ ਨੂੰ ਨਸ਼ੇ ਦੇ ਇਸ ਛੇਵੇਂ ਦਰਿਆ ਤੋਂ ਦੁੱਬਣ ਤੋਂ ਰੋਕਿਆ ਜਾ ਸਕੇ ਜਿਹੜੇ ਦਾਅਵੇ ਆ ਉਹ ਤਾਂ ਅਖਬਾਰਾਂ ਦੀਆਂ ਸੁਰਖੀਆਂ ਚੈਨਲ ਦੀਆਂ ਸੁਰਖੀਆਂ ਤੱਕ ਸੀਮਤ ਰਹਿ ਜਾਂਦੇ ਨੇ ਪਰ ਜ਼ਮੀਨੀ ਹਕੀਕਤ ਕੁਝ ਹੋਰ ਰਹਿੰਦੀ ਹੈ ਸੋ ਜਨਤਾ ਪਾਰਟ ਜੁਆਇਨਟ ਇਹ ਗੱਲ ਸਪਸ਼ਟ ਕਰਨਾ ਚਾਹੁੰਦੀ ਹੈ ਕਿ ਇਹੋ ਜੀ ਜਿਹੜੀ ਨੀਤੀ ਬਣਾਈ ਜਾਵੇ ਪੰਜਾਬ ਵਿਧਾਨ ਸਭਾ ਦੇ ਵਿੱਚ ਇਹੋ ਜਿਹਾ ਬਿੱਲ ਲੈ ਕੇ ਆਇਆ ਜਾਵੇ ਕਿ ਜਿਸ ਹਲਕੇ ਦੇ ਵਿੱਚ ਨਸ਼ਾ ਫੜਿਆ ਜਾਂਦਾ ਤਸਕਰੀ ਫੜੀ ਜਾਂਦੀ ਆ ਸਪਲਾਈ ਫੜੀ ਜਾਂਦੀ ਆ ਉਸ ਹਲਕੇ ਦੇ ਐਮਐਲਏ ਸਾਹਿਬਾਨ ਨੂੰ ਸੂ ਮੋਟੋ ਨੋਟਿਸ ਲੇਕੀ ਮੁੱਖ ਮੰਤਰੀ ਔਰ ਸਪੀਕਰ ਸਾਹਿਬ ਉਹਦੀ ਜਵਾਬ ਤਲਬੀ ਨੂੰ ਯਕੀਨੀ ਬਣਾਉਣਾ ਜੇ ਸੇ ਪੁਲਿਸ ਸਟੇਸ਼ਨ ਦੀ ਜੂਰੀ ਡਿਕਸ਼ਨ ਦੇ ਵਿੱਚ ਨਸ਼ੇ ਦਾ ਕਾਰੋਬਾਰ ਚੱਲ ਰਿਹਾ ਵਾ ਔਰ ਉਹ ਫੜਿਆ ਜਾਂਦਾ ਬੰਦੇ ਫੜੇ ਜਾਂਦੇ ਕੇਸ ਰਜਿਸਟਰ ਹੋ ਜਾਂਦਾ ਉਸ ਐਸਐਚਓ ਵੀ ਇੰਕਰੀਮੈਂਟ ਰੋਕਤੀ ਜਾਵੇ ਉਹਦੀ ਸਰਵਿਸ ਅਫੈਕਟ ਕਰਤੀ ਜਾਵੇ ਜਿਹੜੀ ਡਿਵੀਜ਼ਨ ਦੇ ਵਿੱਚ ਜਿਹੜੀ ਹੈ ਜਿੱਥੇ ਉਹ ਪੁਲਿਸ ਕਪਤਾਨ ਬੈਠਦਾ ਉਹ ਉਹ ਉਸ ਉਪ ਪੁਲਿਸ ਕਪਤਾਨ ਤੇ ਵੀ ਇਹ ਕਾਨੂੰਨ ਲਾਗੂ ਕੀਤਾ ਜਾਵੇ ਜਿਹੜੀ ਜਿਹੜੀ ਵਿਭਾਗੀ ਪ੍ਰਮੋਸ਼ਨ ਉਹ ਰੋਕ ਦਿੱਤੀ ਜਾਵੇ ਜਿੰਨੀ ਦੇਰ ਤੱਕ ਕਾਨੂੰਨ ਦੀ ਚੂੜੀ ਇਹਨਾਂ ਲੋਕਾਂ ਤੇ ਨਹੀਂ ਚਰੇਗੀ ਉਨੀ ਦੇਰ ਤੱਕ ਇਹ ਸਪਲਾਈ ਨਿਰਵਜਨ ਇਹ ਜੀ ਜਾਰੀ ਰਹੇਗੀ ਸੋ ਜਨਤਾਦਲ ਯੂनाइटेड यूनिट ਪੰਜਾਬ ਦਾ ਇੱਕ ਪੰਜ ਮੈਂਬਰੀ ਵਾਫਤ ਜਿਹਦੀ ਅਗਵਾਈ ਸਾਡੇ ਜਨਤਾਦਲ ਯੂनाइटेड ਪੰਜਾਬ ਦੇ ਪ੍ਰਧਾਨ ਸਰਦਾਰ ਮਾਲਵਿੰਦਰ ਸਿੰਘ ਜੀ ਬੈਣੀਪਾਲ ਸਾਹਿਬ ਕਰਨਗੇ ਅਸੀਂ ਬਹੁਤ ਜਲਦ ਇਸੇ ਹਫਤੇ ਜਿਹੜੇ ਪੰਜਾਬ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਉਹਨਾਂ ਨਾਲ ਮਿਲ ਕੇ ਇੱਕ ਮੈਮੋਰੰਡਮ ਲਾਵਾਂਗੇ ਤੇ ਪੰਜਾਬ ਵਿਧਾਨ ਸਭਾ ਵਿੱਚ ਇੱਕ ਪ੍ਰਸਤਾਵ ਲੈ ਕੇ ਆਉਣ ਕਿ ਜੇਕਰ ਪੰਜਾਬ ਦੇ ਵਿੱਚ ਨਸ਼ੇਖੋਰੀ ਨੂੰ ਖਤਮ ਕਰਨਾ ਜੇਕਰ ਨੌਜਵਾਨਾਂ ਨੂੰ ਬਚਾਉਣਾ ਹੈ ਜੇਕਰ ਬੁਢਾਪੇ ਦੇਆਂ ਡਗੋਰੀਆਂ ਸਾਂਭ ਕੇ ਰੱਖਣੀਆਂ ਵਾਂ ਉਹਦੇ ਲਈ ਕਿ ਇਹੋ ਜਿਹਾ ਬਿੱਲ ਪੰਜਾਬ ਵਿਧਾਨ ਸਭਾ ਵਿੱਚ ਲੈ ਕੇ ਆਂਦਾ ਜਾਵੇ ਜਿਹਦੀ ਪਾਲਣਾ ਐਸਐਸਪੀ ਐਚਓ ਡੀਐਸਪੀ ਔਰ ਐਮਐਨਏ ਸਹਿਬਾਨਾ ਨੂੰ ਕਰਨੀ ਯਕੀਨੀ ਹੋ ਜੇ ਤਾਂ ਕਿ ਜੇਕਰ ਆਪਾਂ ਇਹਦੇ ਕਾਉਂਟ ਜਿਹੜੀ ਜ਼ਿੰਮੇਵਾਰੀ ਤੈਅ ਕਰਾਂਗੇ ਤਾਂ ਫਿਰ ਨਸ਼ਾ ਜਿਹੜਾ ਉਹ ਪੰਜਾਬ ਨਸ਼ਾ ਮੁਕਤ ਹੋ ਸਕਦਾ دوسری ਬੇਨਤੀ ਮੈਂ ਪੰਜਾਬ ਦੇ ਪੰਚਾਇਤ ਮੰਤਰੀ ਨੂੰ ਕਰਾਂਗਾ ਵੀ ਅਖਵਾਰਾਂ ਚ ਨਹੀਂ ਸੋਚ ਸਮਾਗਮ ਪਿੰਡਾਂ ਦੇ ਵਿੱਚ ਪੰਚਾਇਤ ਮੰਤਰੀ ਸਾਹਿਬ ਕਰਵਾਏ ਜਾਣ ਔਰ ਮਤੇ ਪੁਆਏ ਜਾਣ ਬਾਈਕਾਡ ਦੇ ਕਿ ਸਾਡੇ ਪਿੰਡ ਤੋਂ ਜੇਕਰ ਕੋਈ ਨਸ਼ਾ ਵੇਚੇਗਾ ਨਸ਼ਾ ਲੈਣ ਆਏਗਾ ਕਾਰੋਬਾਰ ਕਰੇਗਾ ਇੱਕ ਤੇ ਉਹਦਾ ਸਮਾਜਿਕ ਬਾਈਕਾਟ ਕੀਤਾ ਜਾਵੇ ਦੂਸਰਾ ਉਹਦੇ ਖਿਲਾਫ ਜੋ ਵੀ ਕਾਨੂੰਨ ਦੀਆਂ ਧਰਾਵਾਂ ਦੇ ਤਹਿਤ ਜਿਹੜਾ ਜ਼ੁਰਮ ਆ ਉਹਦਾ ਪਰਚਾ ਦਰਜ ਕੀਤਾ ਜਾਵੇ ਔਰ ਇੱਕ ਅਹਦ ਲੈਣਾ ਕਿ ਉਹਦੀ ਜ਼ਮਾਨਤ ਕੋਈ ਨਹੀਂ ਦੇਵੇਗਾ। ਸੋ ਨਸ਼ੇ ਦੀ ਜੇਕਰ ਇਸ ਵੇਵ ਨੂੰ ਤੋੜਨਾ ਵਾ ਇਸ ਸਪਲਾਈ ਨੂੰ ਤੋੜਨਾ ਵਾ ਜੇਕਰ ਨਸ਼ਾ ਦੇ ਖਿਲਾਫ ਵੱਡੇ ਪੱਧਰ ਤੇ ਅਭਿਆਨ ਸ਼ੁਰੂ ਕਰਨਾ ਤਾਂ ਸਾਨੂੰ ਨੀਤੀ 'ਚ ਫੇਰ ਬਦਲ ਕਰਨਾ ਪਏਗਾ। ਹਲਕੇ ਦੇ ਐਮਐਲਏ ਸਹਿਬਾਨ ਸਾਬਕਾ ਐਮਐਲਏ ਸਹਿਬਾਨ ਵਕਫ ਰਾਜਨੀਤਿਕ ਪਾਰਟੀਆਂ ਨੂੰ ਸਾਨੂੰ ਇੱਕ ਮੰਚ ਤੇ ਹੋ ਕੇ ਇੱਕ ਸਰਪ੍ਰਸਤਾ ਵਿਖਾਉਂਦੇ ਹੋਏ ਔਰ ਇੱਕ ਸਾਂਝਾ ਅਭਿਆਨ ਸ਼ੁਰੂ ਕਰਨਾ ਪਵੇਗਾ ਤਾਂ ਕਿ ਨਸ਼ੇ ਨੂੰ ਲੈ ਕੇ ਜਿਹੜੇ ਦਾਅਵੇ ਕੀਤੇ ਜਾ ਰਹੇ ਆ ਉਹ ਸਚਾਈ ਕੀਤੀ ਜਾਵੇ ਉਹ ਸੱਚ ਸਾਬਤ ਕੀਤੇ ਜਾਣ ਸੋ ਨਸ਼ਾ ਜਿਹੜਾ ਵਾ ਪੰਜਾਬ ਨੂੰ ਇਸ ਵੇਲੇ ਬਹੁਤ ਬੁਰੀ ਤਰ੍ਹਾਂ ਜਕੜ ਚੁੱਕਾ ਹੈ ਉਹ ਨਸ਼ੇ ਦੀ ਪકડ ਨੂੰ ਪੰਜਾਬ ਸੂਬੇ ਨੂੰ ਬਾਹਰ ਕੱਢਣ ਲਈ जनता दल पंजाब हर संभव जतन भी करेगी और सारिया राशि पार्टियां के नाल एक ज्वाइंटली मीटिंग करके कोई यह प्रस्ताव लेके आएगी जिद सरकार मजबूर नशे के खिलाफ कोई अहम फैसला लेना पड़ेगा